ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀਆਂ ਸਾਡੀਆਂ ਮਤਲਬ ਕਿ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਗੁਰੂ ਚਰਨਾਂ 'ਚ ਅਰਦਾਸ ਕੀਤੀ ਗਈ ਆ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਤਖਤ ਦੇ ਖਿਲਾਫ ਇਹ ਸੰਘਰਸ਼ ਕਰਨ ਜਾ ਰਹੇ ਹਾਂ, ਤੇ ਹੇ ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ, ਤੂੰ ਸਾਡੀ ਸਹਾਇਤਾ ਕਰਨੀ ਆ, ਬੌੜੀ ਕਰਨੀ ਆ। ਜਿਹੜੀ ਅੱਜ ਦੀ ਮੀਟਿੰਗ ਹੈ ਸਰਕਾਰ ਨਾਲ, ਉਹ ਕਰਨ ਤੋਂ ਬਾਅਦ ਜੇ ਮੀਟਿੰਗ ਬੇਸਿੱਟਾ ਰਹਿੰਦੀ ਆ ਤੇ ਸਾਡੀਆਂ ਫੁੱਲ ਤਿਆਰੀਆਂ ਨੇ, ਅੱਜ ਅਸੀਂ ਬਾਰਡਰਾਂ ਤੇ ਪਹੁੰਚ ਜਾਣਾ ਤੇ ਸਵੇਰੇ ਅਸੀਂ ਜਿਹੜਾ ਉਹ ਦਿੱਲੀ ਨੂੰ ਕੂਚ ਕਰਾਂਗੇ।
ਕੁਛ ਇਹ ਤੇ ਸਰਕਾਰ ਦੇ ਆਪਣਾ ਮਨਸ਼ਾ ਆ, ਜੇ ਤੋਂ ਚਾਹਵੇ ਵੀ ਇਹ ਅੰਦੋਲਨ ਨਹੀਂ ਕਰਾਉਣਾ ਚਾਹੁੰਦੀ ਤਾਂ ਉਹ ਸਮਝੌਤਾ ਕਰਕੇ ਉਹ ਫੈਸਲਾ ਲੈ ਵੀ ਸਕਦੀ, ਅੱਜ ਵੀ ਲੈ ਸਕਦੀ ਆ। ਜੋ ਪਿਛਲੀ ਵਾਰ ਵਾਂਗੂ ਚਾਹਵੇ ਕਿ ਅਸੀਂ ਬਾਰ-ਬਾਰ ਮੀਟਿੰਗਾਂ ਹੀ ਕਰੀ ਜਾਣੀਆਂ, ਸਮਝੌਤਾ ਨਹੀਂ ਕੋਈ ਕਰਨਾ, ਤਾਂ ਉਹ ਸਰਕਾਰ ਦੀ ਮਨਸ਼ਾ ਆਪਣੀ ਆ।
ਸਿਰਸਾ ਸਾਹਿਬ, ਅੱਜ ਕੀ ਅਰਦਾਸ ਬੇਨਤੀ ਕੀਤੀ ਗਈ ਹੈ ਦਿੱਲੀ ਕੂਚ ਦੀਆਂ, ਕਿਸ ਤਰੀਕੇ ਦੀਆਂ ਤਿਆਰੀਆਂ ਤੇ ਕਦੋਂ ਰਵਾਨਗੀ ਹੈ?
ਦੇਖੋ, ਸਿੱਖ ਜਿਹੜਾ ਉਹਦਾ ਸਭ ਤੋਂ ਪਹਿਲਾਂ ਕਰਮ ਇਹ ਹੈ ਕਿ ਉਹ ਕੋਈ ਵੀ ਕਾਜ ਕਰਨ ਤੋਂ ਪਹਿਲਾਂ ਉਹ ਗੁਰੂ ਦਾ ਓਟ ਆਸਰਾ ਲੈਂਦਾ। ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀਆਂ ਸਾਡੀਆਂ ਮਤਲਬ ਕਿ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਗੁਰੂ ਚਰਨਾਂ 'ਚ ਅਰਦਾਸ ਕੀਤੀ ਗਈ ਆ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਤਖਤ ਦੇ ਖਿਲਾਫ ਇਹ ਸੰਘਰਸ਼ ਕਰਨ ਜਾ ਰਹੇ ਹਾਂ, ਤੇ ਹੇ ਸੱਚੇ ਪਾਤਸ਼ਾਹ, ਹੇ ਅਕਾਲ ਪੁਰਖ, ਤੂੰ ਸਾਡੀ ਸਹਾਇਤਾ ਕਰਨੀ ਆ, ਬੌੜੀ ਕਰਨੀ ਆ। ਅਸੀਂ ਇਹ ਹੱਕ ਤੇ ਸੱਚ ਦੀ ਲੜਾਈ ਲੜਨ ਵਾਸਤੇ ਜਾ ਰਹੇ ਹਾਂ। ਇਹ ਅਰਦਾਸ ਕੀਤੀ ਆ, ਜੋ ਕਿ ਸਿੱਖ ਦਾ ਕਰਮ ਹੈ ਅਰਦਾਸ ਕਰਨਾ, ਇਹ ਅਰਦਾਸ ਕੀਤੀ ਆ। ਔਰ ਤੁਹਾਨੂੰ ਪਤਾ ਹੈ ਕਿ ਸਾਡੀਆਂ ਜਿਹੜੀਆਂ ਦੋ ਫੋਰਮਾਂ ਨੇ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਉੱਤਰੀ ਭਾਰਤ ਦੀਆਂ ਅਠਾਰਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਵੱਲੋਂ ਸਾਂਝੇ ਤੌਰ ਤੇ ਦੋ ਫੋਰਮਾਂ ਵੱਲੋਂ ਦਿੱਲੀ ਤਖਤ ਦੇ ਖਿਲਾਫ ਆਪਣੀਆਂ ਹੱਕੀ ਮੰਗਾਂ ਮਨਾਉਣ ਵਾਸਤੇ ਕੱਲ੍ਹ ਤੇਰਾਂ ਤਰੀਕ ਨੂੰ ਅਸੀਂ ਜਿਹੜਾ ਉਹ ਦਿੱਲੀ ਜਾ ਰਹੇ ਹਾਂ। ਉਹ ਦਿੱਲੀ ਜਾਣ ਵਾਸਤੇ ਅਸੀਂ ਜਿਹੜਾ ਇੱਥੋਂ ਅੱਜ ਅਰਦਾਸ ਜਿਹੜੀ ਆ ਉਹ ਕੀਤੀ ਆ। ਅੱਜ ਅਸੀਂ ਬਾਰਡਰਾਂ ਦੇ ਉੱਤੇ ਪਹੁੰਚ ਜਾਣਾ। ਕੱਲ੍ਹ ਅੱਜ ਸਾਡੀ ਸਰਕਾਰ ਦੇ ਨਾਲ ਮੀਟਿੰਗ ਵੀ ਆ, ਉਹ ਮੀਟਿੰਗ ਦਾ ਕੀ ਸਿੱਟਾ ਨਿਕਲਦਾ, ਲੇਕਿਨ ਸਾਨੂੰ ਇਹ ਪਤਾ ਹੈ ਕਿ ਇਹ ਮੀਟਿੰਗਾਂ ਜਿਹੜੀਆਂ ਨੇ ਸਰਕਾਰਾਂ ਬਦਨੀਤੀ ਸਰਕਾਰਾਂ ਦੀ, ਇਹਨਾਂ ਨੇ ਮੰਨ ਕੇ ਮੰਗਾਂ ਉਹ ਨਹੀਂ ਮੰਨੀਆਂ ਤੇ ਸਾਨੂੰ ਨਹੀਂ ਉਮੀਦ ਵੀ ਇਹ ਕਰਨਗੇ। ਇਸ ਕਰਕੇ ਅਸੀਂ ਫਿਰ ਵੀ ਜਿਹੜੀ ਅੱਜ ਦੀ ਮੀਟਿੰਗ ਹੈ ਸਰਕਾਰ ਨਾਲ, ਉਹ ਕਰਨ ਤੋਂ ਬਾਅਦ ਜੇ ਮੀਟਿੰਗ ਬੇਸਿੱਟਾ ਰਹਿੰਦੀ ਹੈ ਤੇ ਸਾਡੀਆਂ ਫੁੱਲ ਤਿਆਰੀਆਂ ਨੇ, ਅੱਜ ਅਸੀਂ ਬਾਰਡਰਾਂ ਤੇ ਪਹੁੰਚ ਜਾਣਾ ਤੇ ਸਵੇਰੇ ਅਸੀਂ ਜਿਹੜਾ ਉਹ ਦਿੱਲੀ ਨੂੰ ਕੂਚ ਕਰਾਂਗੇ।
ਇੱਕ ਪਾਸੇ ਸਰਕਾਰ ਆਪਣੇ ਨੁਮਾਇੰਦੇ ਭੇਜ ਰਹੀ ਮੀਟਿੰਗ ਵਾਸਤੇ, ਦੂਸਰੇ ਪਾਸੇ ਅੱਠ ਅੱਠ ਫੁੱਟ ਲ- ਵੱਡੇ ਬੈਰੀਕੇਡ ਲਗਾ ਰਹੀ।
ਰਾਜਨੀਤਿਕ ਲੋਕ ਬੇਈਮਾਨ, ਝੂਠੇ, ਫਰੇਬੀ, ਧੋਖੇਬਾਜ਼ ਇਹ ਹੁੰਦੇ ਨੇ। ਲੋਕਾਂ ਨੂੰ ਆਪਣੀ ਜਿਹੜੀ ਆ ਛਵੀ ਬਣਾਉਣ ਵਾਸਤੇ, ਲੋਕਾਂ ਦੇ ਵਿੱਚ ਆਪਣੇ ਆਪ ਨੂੰ ਸੱਚਿਆਂ ਧਰਮੀ ਕਹਾਉਣ ਵਾਸਤੇ ਵੀ ਅਸੀਂ ਸਰਕਾਰ ਕਿਸਾਨਾਂ ਨਾਲ ਮੀਟਿੰਗ ਕਰ ਰਹੇ ਹਾਂ। ਇਹ ਮੁੜ ਕੇ ਬਾਅਦ ਵਿੱਚ ਸਾਨੂੰ ਕਹਿਣਗੇ ਕਿ ਕਿਸਾਨ ਜਿਹੜੇ ਨੇ ਇਹ ਬੜੇ ਜਿੱਦੀ ਨੇ, ਅਸੀਂ ਤੇ ਆਹ ਵੀ ਮੰਗ ਮੰਨ ਲਈ ਸੀ, ਆਹ ਵੀ ਮੰਨ ਲਈ ਸੀ, ਪਰ ਇਹ ਇੱਕੋ ਗੱਲ ਹੈ ਕਿ ਮੋਰਚੇ ਦੇ ਲਾਉਣ ਤੇ ਜਿੱਦ ਨੇ। ਪਰ ਇਹ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਦੇ ਵਾਸਤੇ ਅਸੀਂ ਉਹਦਾ ਧੰਨਵਾਦ ਵੀ ਕਰਾਂਗੇ ਵੀ ਭਗਵੰਤ ਮਾਨ ਨੇ ਹੁਣ ਤੱਕ ਜਿਹੜਾ ਰੋਲ ਅਦਾ ਕੀਤਾ ਉਹ ਚੰਗਾ ਕੀਤਾ।
ਉਹਨੇ ਕੋਸ਼ਿਸ਼ ਕੀਤੀ ਆ ਕੇਂਦਰ ਸਰਕਾਰ ਮੰਤਰੀਆਂ ਨੂੰ ਇੱਥੇ ਬੁਲਾ ਕੇ ਤੇ ਮੀਟਿੰਗ ਕਰਵਾਈ ਆ, ਔਰ ਸਾਡੀਆਂ ਮੰਗਾਂ ਜਿਹੜੀਆਂ ਨੇ ਉੱਥੇ ਜਿਹੜੀਆਂ ਨੇ ਬੜੀਆਂ ਮਤਲਬ ਕਿ ਤਰਤੀਬ ਦੇ ਨਾਲ, ਬਹੁਤ ਦਲੀਲ ਦੇ ਨਾਲ ਇੱਕ ਇੱਕ ਮੰਗ ਜਿਹੜੀ ਆ ਉੱਥੇ ਸਰਕਾਰ ਦੇ ਸਾਹਮਣੇ ਜਿਹੜੀ ਆ ਉਹ ਰੱਖੀ ਗਈ ਆ। ਔਰ ਪਰ ਸਰਕਾਰ ਕੀ ਕਰਦੀ ਆ, ਇਹ ਗੱਲ ਉੱਥੇ ਸਰਕਾਰ ਦਾ।
ਅਬ ਵਿਦੇਸ਼ 'ਚ ਵੀ ਕਿਸਾਨੀ ਅੰਦੋਲਨ ਲੱਗਾ ਸੀ, ਸਤਾਈਆਂ ਦਿਨਾਂ 'ਚ ਹੀ ਕਹਿੰਦੇ ਕਿਸਾਨਾਂ ਨੇ ਜਿੱਤ ਪ੍ਰਾਪਤ ਕੀਤੀ। ਹੁਣ ਇੱਥੇ ਦੇ ਕੀ ਹਾਲਾਤ ਲੱਗਦੇ, ਕਿਉਂਕਿ ਲੋਕ ਸਭਾ ਚੋਣਾਂ ਨਜ਼ਦੀਕ ਹੈ?
ਇਹ ਇਹ ਹੁਣ ਜਿਸ ਤਰ੍ਹਾਂ ਜਰਮਨ ਦੇ ਵਿੱਚ ਹੋਇਆ, ਸਤਾਈ ਮੁਲਕਾਂ ਨੇ ਲੋਕ ਜੋ ਉੱਥੇ ਕੀਤਾ ਹੈ, ਔਰ ਉੱਥੇ ਜੇ ਜਰਮਨ ਦੇ ਸਰਕਾਰ ਇਹ ਕੁਝ ਕਰ ਸਕਦੀ ਹੈ, ਉਹ ਕਿਸਾਨੀ ਮੰਗਾਂ ਜਿਹੜੀਆਂ ਲੋਕਾਂ ਦੀਆਂ ਹੱਕੀ ਮੰਗਾਂ ਜਿਹੜੀਆਂ ਨੇ ਮੰਨੀਆਂ ਜਾਂਦੀਆਂ, ਤੇ ਇਹਨਾਂ ਨੇ ਤਾਂ ਤੇਰਾਂ ਮਹੀਨੇ ਪਹਿਲਾਂ ਕਿਸਾਨਾਂ ਨੂੰ ਸੜਕਾਂ ਤੇ ਰੋਲਿਆ ਹੈ। ਇਹਨਾਂ ਦੀ ਤੇ ਜ਼ਿਆਦਾ ਜ਼ਿੰਮੇਵਾਰੀ ਬਣਦੀ ਆ। ਇਹਨਾਂ ਨੂੰ ਇਹ ਚਾਹੀਦਾ ਕਿ ਜਿਹੜੀ ਅੱਜ ਦੀ ਮੀਟਿੰਗ ਆ ਉਸ ਮੀਟਿੰਗ ਦੇ ਵਿੱਚ ਹੀ ਐਲਾਨ ਕਰ ਦੇਣ, ਤੇ ਫਿਰ ਵੀ ਇਹਨਾਂ ਦੀ ਜਿਹੜੀ ਆ ਉਹ ਸ਼ਾਬਾਸ਼ ਇਹਨਾਂ ਨੂੰ ਮਿਲ ਸਕਦੀ ਆ। ਨਹੀਂ ਤਾਂ ਜਿਸ ਤਰ੍ਹਾਂ ਇਹਨਾਂ ਨੇ ਪੰਜਾਂ ਦਿਨਾਂ ਤੋਂ ਸੜਕਾਂ ਜਿਹੜੀਆਂ ਬੰਦ ਕੀਤੀਆਂ, ਲੋਕ ਲਾਹਨਤਾਂ ਪਾ ਰਹੇ ਇਹਨਾਂ ਨੂੰ।
ਜੀ ਠੀਕ। ਹਾਂਜੀ ਕੋਟਲਾ ਸਾਹਿਬ, ਅੱਜ ਅਰਦਾਸ ਬੇਨਤੀ ਕਰਕੇ ਰਵਾਨਗੀ ਲੈਣ ਆਏ ਜੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਅਸੀਂ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਜਿਹੜੀਆਂ ਸਾਡੀਆਂ ਰਹਿੰਦੀਆਂ ਪਿਛਲੀਆਂ ਮੰਗਾਂ ਸੀਗੀਆਂ ਸੈਂਟਰ ਸਰਕਾਰ ਨੇ ਮੰਨੀਆਂ ਹੋਈਆਂ ਪਿਛਲੇ ਅੰਦੋਲਨ ਵੇਲੇ, ਉਹ ਪੂਰੀਆਂ ਕਰਾਉਣ ਵਾਸਤੇ ਚੱਲੇ ਆ ਔਰ ਗੁਰੂ ਸਾਹਿਬ ਗੜੀ ਸੀਸ ਝੁਕਾ ਕੇ ਚੱਲੇ ਆ ਕਿ ਜਿੱਤ ਜਿਹੜੀ ਆ ਉਹ ਪ੍ਰਾਪਤ ਕਰਕੇ ਵਾਪਸ ਮੁੜਾਂਗੇ। ਇਹ ਮਤਲਬ ਇੱਥੇ ਸੀਸ ਝੁਕਾ ਕੇ ਇਹ ਅਰਦਾਸ ਬੇਨਤੀ ਕਰਕੇ ਤੁਰੇ ਆ, ਕਿਉਂਕਿ ਸਰਕਾਰਾਂ ਨੇ ਜੋ ਵਾਅਦੇ ਕੀਤੇ ਲੋਕਾਂ ਨਾਲ ਵਾਅਦਾ ਖਿਲਾਫੀ ਕਰ ਰਹੇ ਆ। ਜੋ ਗਰੀਬ ਸਾਡੇ ਕਿਸਾਨ ਨੇ ਉਹ ਖੁਦਕੁਸ਼ੀਆਂ ਦੇ ਰਾਹ ਤੇ ਆ ਗਏ ਨੇ ਔਰ ਉਹਨਾਂ ਨੂੰ ਬਚਾਅ ਵਾਸਤੇ ਜਿਹੜਾ ਅੱਜ ਅਰਦਾਸ ਬੇਨਤੀ ਕਰਕੇ ਚੱਲਣ ਲੱਗੇ ਆ।
ਅੱਜ ਕੇਂਦਰ ਦੇ ਨਾਲ ਮੀਟਿੰਗ ਵੀ ਹੈਗੀ ਹੈ, ਕੀ ਲੱਗਦਾ ਕੋਈ ਸਿੱਟਾ ਨਿਕਲ ਸਕਦਾ ਉਹਦੇ 'ਚ?
ਦੇਖੋ, ਇਹ ਤੇ ਸਰਕਾਰ ਦੇ ਆਪਣਾ ਮਨਸ਼ਾ ਆ, ਜੇ ਤੋਂ ਚਾਹਵੇ ਵੀ ਇਹ ਅੰਦੋਲਨ ਨਹੀਂ ਕਰਾਉਣਾ ਚਾਹੁੰਦੀ ਤਾਂ ਉਹ ਸਮਝੌਤਾ ਕਰਕੇ ਉਹ ਫੈਸਲਾ ਲੈ ਵੀ ਸਕਦੀ, ਅੱਜ ਵੀ ਲੈ ਸਕਦੀ ਆ। ਜੋ ਪਿਛਲੀ ਵਾਰ ਵਾਂਗੂ ਚਾਹਵੇ ਕਿ ਅਸੀਂ ਬਾਰ-ਬਾਰ ਮੀਟਿੰਗਾਂ ਹੀ ਕਰੀ ਜਾਣੀਆਂ, ਸਮਝੌਤਾ ਨਹੀਂ ਕੋਈ ਕਰਨਾ, ਤਾਂ ਉਹ ਸਰਕਾਰ ਦੀ ਮਨਸ਼ਾ ਆਪਣੀ ਆ। ਉਹ ਤੇ ਵੇਖੋ, ਅਸੀਂ ਮੀਟਿੰਗਾਂ ਤੋਂ ਤੇ ਨਹੀਂ ਭੱਜਦੇ, ਅਸੀਂ ਮੀਟਿੰਗਾਂ ਲਈ ਤਿਆਰ ਆ। ਉਹਨਾਂ ਬੁਲਾਇਆ, ਸਾਡੇ ਜਿਹੜੇ ਆਗੂ ਆ, ਉਸ ਟੀਮ ਹੈ ਜਿਹੜੀ ਉਹ ਗਈ ਆ ਔਰ ਉਹ ਮੀਟਿੰਗ ਕਰੇਗੀ।
ਜਿਸ ਤਰੀਕੇ ਨਾਲ ਬਾਰਡਰਾਂ ਦੇ ਉੱਪਰ ਬੈਰੀਕੇਡਿੰਗ ਕੀਤੀ ਗਈ ਹੈ, ਲੋਹੇ ਦੀਆਂ ਟੀਨਾਂ ਲਗਾਈਆਂ ਗਈਆਂ, ਕੀ ਲੱਗਦਾ ਕਿ ਇਸ ਵਾਰ ਹਰਿਆਣਾ ਕ੍ਰੋਸ ਕਰਨ 'ਚ ਕ੍ਰੋਸ ਕਰਨ ਦੇਗੀ ਸਰਕਾਰ ਜਾਂ ਪੁਲਿਸ?
ਚਮਕੌਰ ਦੀ ਗੜੀ ਦੇ ਵਿੱਚ ਚਾਲੀ ਲੱਖ ਨੇ ਘੇਰਾ ਪਾਇਆ ਸੀ ਮੁਗਲ ਸਰਕਾਰ ਨੇ ਔਰ ਚਾਲੀ ਸਿੰਘ ਗੁਰੂ ਸਾਹਿਬ ਨੇ ਲੜਾਤੇ ਸੀ। ਅਸੀਂ ਵੀ ਤਾਂ ਉਹਦਾ ਹੀ ਓਟ ਆਸਰਾ ਲੈ ਕੇ ਚੱਲੇ ਆ। ਬੈਰੀਕੇਡਿੰਗ ਸਾਡੇ ਗਾੜੀ ਕੀ ਆ, ਅਸੀਂ ਲੱਖਾਂ ਹੀ ਲੋਕ ਜਿਹੜੇ ਲੜਨ ਚੱਲੇ ਆ। ਚਾਲੀ ਜੇ ਲੜ ਸਕਦੇ ਤੇ ਲੱਖਾਂ ਕਿਉਂ ਨਹੀਂ ਲੜ ਸਕਦੇ? ਬੈਰੀਕੇਡ ਟੁੱਟੂਗੀ ਔਰ ਅੱਗੇ ਵੀ ਜਾਵਾਂਗੇ। ਜੇ ਸਰਕਾਰ ਅੱਜ ਦਾ ਜਿਹੜਾ ਫੈਸਲਾ ਕੋਈ ਲੈਂਦੀ ਆ ਤਾਂ ਇੱਕ ਅੱਧਾ ਦਿਨ ਅੱਗਾ ਪਿੱਛਾ ਹੋ ਸਕਦਾ, ਲੇਕਿਨ ਦਿੱਲੀ ਕੂਚ ਜਿਹੜਾ ਆ ਉਹ ਜ਼ਰੂਰ ਕਰਾਂਗੇ। ਦਿੱਲੀ ਪਹੁੰਚ ਕੇ ਹੀ ਜਿਹੜਾ ਉਹ ਮਤਲਬ ਇਨਸਾਫ ਲੈ ਕੇ ਵਾਪਸ ਮੁੜਾਂਗੇ। ਕੋਈ ਗੱਲ ਨਹੀਂ, ਬੈਰੀਕੇਡਾਂ ਦਾ ਕੋਈ ਚੱਕਰ ਨਹੀਂ ਹੈਗਾ।
ਠੀਕ।